ਛੋਟਾ ਸੁਪਨਾ ਵੱਡੀ ਉਡਾਨ। ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਸੰਦੀਪ ਨਾਮ ਦਾ ਮੁੰਡਾ ਰਹਿੰਦਾ ਸੀ। ਸੰਦੀਪ ਇੱਕ ਗਰੀਬ ਪਰਿਵਾਰ ਤੋਂ ਬਿਲੋਂਗ ਕਰਦਾ ਸੀ, ਪਰ ਉਸ ਦਾ ਇੱਕ ਸੁਪਨਾ ਸੀ। ਉਹ ਚਾਹੁੰਦਾ ਸੀ ਕਿ ਉਹ ਇੱਕ ਬਹੁਤ ਹੀ ਕਾਮਯਾਬ ਤੇ ਵੱਡਾ ਪਾਇਲਟ ਬਣੇ। ਉਸ ਦੇ ਪਿੰਡ ਦੇ ਲੋਕ ਹਮੇਸ਼ਾ ਉਸ ਦਾ ਮਜ਼ਾਕ ਉਡਾਉਂਦੇ ਰਹਿੰਦੇ ਸੀ ਤੇ ਉਸ ਦੇ ਮਿੱਤਰ ਵੀ ਉਸ ਦਾ ਮਜ਼ਾਕ ਬਣਾਉਂਦੇ ਸੀ ਕਿ ਇੱਕ ਗਰੀਬ ਮੁੰਡਾ ਪਾਇਲਟ ਕਿਵੇਂ ਬਣ ਸਕਦਾ ਹੈ। ਪਰ ਸੰਦੀਪ ਨੇ ਕਦੀ ਵੀ ਹਿੰਮਤ ਤੇ ਹੌਸਲਾ ਨਹੀਂ ਛੱਡਿਆ। ਉਹ ਸਕੂਲ ਦੇ ਆਉਣ ਤੋਂ ਬਾਅਦ ਖੇਤ ਵਿੱਚ ਕੰਮ ਕਰਦਾ ਅਤੇ ਰਾਤ ਨੂੰ ਦੇਰ ਰਾਤ ਤੱਕ ਬੈਠ ਕੇ ਪੜ੍ਹਦਾ। ਕਈ ਵਾਰ ਉਸ ਕੋਲ ਕਿਤਾਬਾਂ ਵੀ ਪੜ੍ਹਨ ਨੂੰ ਨਹੀਂ ਹੁੰਦੀਆਂ ਸੀ, ਪਰ ਫਿਰ ਵੀ ਉਹ ਲਾਇਬ੍ਰੇਰੀ ਤੋਂ ਕਿਤਾਬਾਂ ਲੈ ਕੇ ਉੱਥੋਂ ਪੜ੍ਹਾਈ ਕਰ ਲੈਂਦਾ ਸੀ। ਸਾਲਾਂ ਦੀ ਮਿਹਨਤ ਅਤੇ ਲਗਨ ਤੋਂ ਬਾਅਦ ਉਸਨੇ ਆਪਣਾ ਵੱਡਾ ਇਮਤਿਹਾਨ ਪਾਸ ਕੀਤਾ ਤੇ ਹਵਾਈ ਯਾਤਰਾ ਅਕੈਡਮੀ ਵਿੱਚ ਦਾਖਲਾ ਲੈ ਲਿਆ। ਕੁਝ ਸਾਲਾਂ ਵਿੱਚ ਹੀ ਉਹ ਜਹਾਜ਼ ਉਡਾਉਣ ਲੱਗ ਪਿਆ। ਪਿੰਡ ਦੇ ਜਿਹੜੇ ਲੋਕ ਹੁਣ ਉਸ ਦਾ ਮਜ਼ਾਕ ਪਹਿਲਾਂ ਬਣਾਉਂਦੇ ਸੀਗੇ, ਹੁਣ ਉਹੀ ਲੋਕ ਉਸ ਦੀਆਂ ਤਾਰੀਫਾਂ ਕਰਦੇ ਸੀ ਤੇ ਉਸ 'ਤੇ ਮਾਣ ਮਹਿਸੂਸ ਕਰਦੇ ਸੀ। ਲੋਕਾਂ ਦੀਆਂ ਗੱਲਾਂ ਕਦੇ ਵੀ ਤੁਹਾਨੂੰ ਰੋਕ ਨਹੀਂ ਸਕਦੀਆਂ। ਜੇ ਸੁਪਨਾ ਵੱਡਾ ਹੋਵੇ ਤੇ ਹਿੰਮਤ ਨਾਲ ਮਿਹਨਤ ਕਰੋ, ਤਾਂ ਕੋਈ ਵੀ ਮੰਜ਼ਿਲ ਦੂਰ ਨਹੀਂ।